ਹਾਂਜੀ ਸਰ, ਅੱਜ ਦੀ ਇਸ ਮੀਟਿੰਗ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਇਹ ਮੇਰੀ ਪਹਿਲੀ ਮੀਟਿੰਗ ਐਜ਼ ਏ ਕੈਂਡੀਡੇਟ ਦੇ ਤੌਰ ਤੇ ਅੱਜ ਸਾਹਨੇਵਾਲ ਦੇ ਵਿੱਚ ਹਲਕਾ ਪ੍ਰਧਾਨ ਕਾਲਾ ਭਿੰਦਰ ਜੀ ਦੀ ਰਹਿਨੁਮਾਈ ਥੱਲੇ ਹੋਈ, ਭਾਈ ਲਾਭ ਸਿੰਘ ਜੀ ਭਾਮੀਆਂ, ਤੇ ਅਸੀਂ ਸਾਰੇ ਸਾਥੀਆਂ ਨੂੰ ਇਸ ਗੱਲ ਦੀ ਬੇਨਤੀ ਕਰਦੇ ਆ ਰਹੇ ਹਾਂ ਕਿ ਆਓ, ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਆਪਾਂ ਰਲ ਮਿਲ ਕੇ ਇਸ ਸੰਘਰਸ਼ ਨੂੰ ਪੂਰੇ ਕਾਮਯਾਬ ਕਰਕੇ ਦਿੱਲੀ ਦੇ ਰਾਜ ਭਾਗ ਸਥਾਪਿਤ ਕਰੀਏ ਤੇ ਆਉਣੇ ਵਾਲੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਦੇ ਵਧੀਆ ਭਵਿੱਖ ਲਈ ਸਾਨੂੰ ਇਹ ਗੱਲ ਪੂਰੇ ਜ਼ੋਰ ਸ਼ੋਰ ਨਾਲ ਕਰ ਲੈਣੀ ਚਾਹੀਦੀ ਹੈ ਕਿ ਜੇ ਸੰਵਿਧਾਨ ਬਦਲਿਆ ਜਾਂਦਾ ਹੈ, ਤਾਂ ਸਾਡੇ ਪੱਲੇ ਕੱਖ ਵੀ ਨਹੀਂ ਰਹਿਣਾ ਹੈ। ਸਾਡੀ ਜਿਹੜੀ ਲੜਾਈ ਹੈ, ਉਹ ਮਾੜੀ ਸੋਚ, ਮਨੂਵਾਦ ਦੇ ਖਿਲਾਫ ਹੈ ਤੇ ਅਸੀਂ ਡਾਕਟਰ ਅੰਬੇਦਕਰ ਸਾਹਿਬ ਦੇ ਨਾਲ ਚੱਲਦੇ ਹਾਂ। ਡਾਕਟਰ ਅੰਬੇਦਕਰ ਸਾਹਿਬ ਦੀ ਫਿਲਾਸਫੀ ਨੂੰ ਘਰ ਘਰ ਪਹੁੰਚਾ ਰਹੇ ਹਾਂ। ਉਸੇ ਤਹਿਤ ਬਹੁਜਨ ਸਮਾਜ ਪਾਰਟੀ ਦਾ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੇ ਸੰਘਰਸ਼ ਕਰਕੇ ਨਾਮ ਪੂਰੇ ਇੰਡੀਆ ਦੇ ਵਿੱਚ ਰਾਸ਼ਟਰੀ ਪਾਰਟੀ ਬਣਾਈ ਹੈ। ਸੋ ਅੱਜ ਸਾਰਿਆਂ ਨੂੰ ਬੇਨਤੀ ਕਰਨ ਲਈ ਇੱਥੇ ਪਹੁੰਚੇ ਤੇ ਅਗਲੇ ਜਿਹੜੇ ਪ੍ਰੋਗਰਾਮ ਉਹ ਦਿੱਤੇ ਗਏ ਨੇ, ਉਹਨਾਂ ਦੇ ਵਿੱਚ ਵੀ ਬੇਨਤੀ ਕੀਤਾ ਕਿ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚ ਕੇ ਆਪਣੀ ਸੀਟ ਨੂੰ ਆਪਾਂ ਕਾਮਯਾਬ ਕਰਕੇ ਭੈਣ ਕੁਮਾਰੀ ਮਾਇਆਵਤੀ ਦੀ ਝੋਲੀ ਵਿੱਚ ਪਾਈਏ।
ਅਕਾਲੀ ਦਲ ਨਾਲ ਤੁਹਾਡਾ ਗੱਠਜੋੜ ਟੁੱਟਣ ਦਾ ਮੇਨ ਮਕਸਦ ਕੀ ਸੀ?
ਅਕਾਲੀ ਦਲ ਨਾਲ ਸਾਡਾ ਮੇਨ ਟੁੱਟਣ ਦਾ ਕਾਰਨ ਇਹ ਸੀ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਆ ਤੇ ਬਹੁਜਨ ਸਮਾਜ ਪਾਰਟੀ ਆ, ਸਾਡਾ ਜ਼ਮੀਨ ਅਸਮਾਨ ਦਾ ਫਰਕ ਹੈ। ਸਾਡਾ ਉਹਨਾਂ ਦੇ ਨਾਲ ਕੋਈ ਮੇਲ ਨਹੀਂ ਹੁੰਦਾ ਹੈ। ਉਹ ਡਾਕਟਰ ਅੰਬੇਦਕਰ ਸਾਹਿਬ ਦਾ ਸੰਵਿਧਾਨ ਖਤਮ ਕਰਨਾ ਚਾਹੁੰਦੀ ਹੈ ਤੇ ਮਨੂਵਾਦ ਲਾਗੂ ਕਰਨਾ ਚਾਹੁੰਦੀ ਹੈ। ਅਸੀਂ ਡਾਕਟਰ ਅੰਬੇਦਕਰ ਸਾਹਿਬ ਦਾ ਸੰਵਿਧਾਨ ਲਾਗੂ ਰੱਖਣਾ ਚਾਹੁੰਦੇ ਹਾਂ। ਇਸ ਗੱਲ ਦਾ ਸਾਡਾ ਵਖਰੇਵਾਂ ਸੀ, ਜਿਹਦੇ ਕਰਕੇ ਉਹਨਾਂ ਦੇ ਨਾਲ ਜਿਹੜੀਆਂ ਸਾਡੀਆਂ ਸੋਚਾਂ ਨੇ ਉਹ ਮਿਲੀਆਂ ਨਹੀਂ ਹੈਗੀਆਂ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਟੁੱਟੇ ਜਾਰੀ ਤੇ ਸਾਰਾ ਕੁਝ ਤੋੜ ਦਿੱਤਾ ਉਹਨਾਂ ਦਾ, ਤੇ ਇਸ ਕਰਕੇ ਅਸੀਂ ਉਹਨਾਂ ਨੂੰ
ਆਮ ਆਦਮੀ ਦੀ ਪਾਰਟੀ ਦੀਆਂ ਗਰੰਟੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਆਮ ਆਦਮੀ ਪਾਰਟੀ ਦੀ ਕਾਹਦੀ ਗਰੰਟੀ ਹੈ ਜੀ? ਪਹਿਲਾਂ ਤਾਂ ਉਹਨਾਂ ਨੇ 50,000 ਕਰੋੜ ਰੁਪਏ ਸਾਡੇ ਲੋਕਾਂ ਦੇ ਸਿਰ ਉੱਤੇ ਕਰਜ਼ਾ ਚੜ੍ਹਾ ਦਿੱਤਾ, ਜਿਹੜਾ ਕਿ ਆਉਣੇ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੂੰ ਬਹੁਤ ਵੱਡੇ ਸੰਘਰਸ਼ ਕਰਕੇ ਇਹਨਾਂ ਗੱਲਾਂ ਨੂੰ ਪੂਰਾ ਕਰਨਾ ਪੈਣਾ। ਤੇ ਇਹਦੇ ਵਿੱਚ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਕਿ ਲੇਡੀਜ਼ ਲਈ, ਬੀਬੀਆਂ ਦੇ ਲਈ ਹਜ਼ਾਰ ਹਜ਼ਾਰ ਰੁਪਈਆ ਤੇ ਨੌਕਰੀ ਦੇਵਾਂਗੇ ਤੇ ਰਿਜ਼ਰਵੇਸ਼ਨ ਦੇ ਹੱਕ ਦੇ ਵਿੱਚ ਪੂਰੀ ਤਰ੍ਹਾਂ ਉਤਰਾਂਗੇ, ਪਰੰਤੂ ਉਹ ਵੀ ਬੀਜੇਪੀ ਸਰਕਾਰ ਵਾਂਗੂ ਤੇ ਕਾਂਗਰਸ ਸਰਕਾਰ ਵਾਂਗੂ ਉਸੇ ਤਰ੍ਹਾਂ ਸਾਡੇ ਦਲਿਤ ਲੋਕਾਂ ਦੇ ਖਿਲਾਫ ਚੱਲਦੀ ਹੈ। ਤੇ ਅਸੀਂ ਪਿੱਛੇ ਵਕੀਲਾਂ ਦੇ ਰੱਖਣ ਦੇ ਲਈ ਧਰਨੇ ਵੀ ਲਾਏ ਤੇ ਇਹਨਾਂ ਨੇ ਕਿਹਾ ਕਿ ਇਨਐਫੀਸ਼ੀਐਂਟ ਲੋਕ ਨੇ, ਇਹ ਨਲਾਇਕ ਨੇ, ਇਹਨਾਂ ਨੂੰ ਇਸ ਕਰਕੇ ਅਸੀਂ ਇਹਨਾਂ ਦੇ ਵਿੱਚ ਨੌਕਰੀ ਤੇ ਨਹੀਂ ਰੱਖ ਸਕਦੇ, ਕੋਈ ਉਹਨਾਂ ਨੂੰ ਏਡੀਏ ਨਹੀਂ ਰੱਖ ਸਕਦੇ। ਇਸ ਕਰਕੇ ਆਪ ਸਰਕਾਰ ਦਾ ਬਹੁਤ ਬੁਰਾ ਹਾਲ ਹੈ, ਸਾਡੇ ਲੋਕਾਂ ਦੇ ਬਿਲਕੁਲ ਬਰਖਲਾਫ ਹੈ।
ਠੀਕ।
ਅੱਜ ਦੀ ਜਿਹੜੀ ਮੀਟਿੰਗ ਆ, ਵਿਧਾਨ ਸਭਾ ਸਾਹਨੇਵਾਲ ਦੇ ਵਿੱਚ ਕੈਂਡੀਡੇਟ ਕੁਲਵੰਤ ਸਿੰਘ ਮਹਿਤੋ ਜੀ ਦੀ ਪਹਿਲੀ ਮੀਟਿੰਗ, ਪਹਿਲੀ ਮਿਲਣੀ ਹੋਈ ਹੈ, ਜਿਸ ਦੇ ਵਿੱਚ ਤਿਆਰੀਆਂ ਜਿਹੜੀਆਂ ਸਾਡੀਆਂ ਇਲੈਕਸ਼ਨ ਕੈਂਪੇਨ ਚਲਾਉਣ ਦੀਆਂ, ਉਹ ਵਿਧਾਨ ਸਭਾ ਦੇ ਲੀਡਰਸ਼ਿਪ ਜਿੰਨੀ ਵੀ ਸਾਡੀ ਵਿਧਾਨ ਸਭਾ ਦੀ, ਸਾਡੇ ਵਿਧਾਨ ਸਭਾ ਹਲਕਾ ਪ੍ਰਧਾਨ ਦੇ ਪ੍ਰਧਾਨ ਭਿੰਦਰ ਸਿੰਘ ਕਾਲਾ ਤੇ ਇੰਚਾਰਜ ਲਵ ਸਿੰਘ ਭਾਮੀਆਂ ਜੀ ਤੇ ਇੰਚਾਰਜ ਹਰਿੰਦਰਪਾਲ ਸਜਾਤਵਾਲ ਜੀ ਅਤੇ ਹੋਰ ਸਾਰੀ ਟੀਮ ਅੱਜ ਜਿਹੜੀਆਂ ਡਿਊਟੀਆਂ, ਜਿਹੜਾ ਕਿ ਕੈਂਡੀਡੇਟ ਦੇ ਰੂਟ ਪ੍ਰੋਗਰਾਮ ਦਿੱਤੇ ਗਏ ਨੇ, ਉਹ ਰੂਟ ਪ੍ਰੋਗਰਾਮ ਦੀ ਤਿਆਰੀ ਕੀਤੀ ਜਾਊਗੀ। ਤਾਂ ਇਹ 12 ਤਰੀਕ ਤੇ 21 ਤਰੀਕ, 21 ਤਰੀਕ ਤੇ 12 ਤਰੀਕ ਦੇ ਜਿਹੜੇ ਪ੍ਰੋਗਰਾਮ ਮਈ ਦੇ ਦਿੱਤੇ ਗਏ ਨੇ, ਤਾਂ ਕਿ ਸਾਡਾ ਜਿਹੜਾ ਚੋਣ ਆ, ਚੋਣ ਦਾ ਬਿਗਲ ਵੱਜ ਚੁੱਕਿਆ। ਸਾਡੀ ਜਿਹੜੀ ਤਿਆਰੀ ਆ, ਉਹ ਸਾਹਨੇਵਾਲ ਜਿਹੜੀ ਵਿਧਾਨ ਸਭਾ ਦੀ ਸਮੁੱਚੀ ਟੀਮ ਪੂਰਾ ਵਰਕ ਕਰ ਰਹੀ ਆ। ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ ਵੀ ਜਿਹੜੀ ਕਿ ਇਹਨਾਂ ਨੇ ਅੱਜ ਦਾ ਵਾਅਦਾ ਕੀਤਾ ਵੀ ਇੱਥੋਂ ਅਸੀਂ ਬਹੁਮਤ ਨਾਲ ਜਿਤਾ ਕੇ ਤੋਰਾਂਗੇ, ਚੋਣ ਨਿਸ਼ਾਨ ਹਾਥੀ ਵਾਲਾ ਬਟਨ ਦਬਾ ਕੇ ਤੇ ਕੁਲਵੰਤ ਸਿੰਘ ਮਹਿਤੋ ਜੀ ਨੂੰ ਜਿਤਾ ਕੇ ਤੋਰਾਂਗੇ।
ਵੱਖ-ਵੱਖ ਇਲਾਕਿਆਂ ਪਿੰਡਾਂ ਵਿੱਚ ਤੁਸੀਂ ਜਾਂਦੇ ਹੋ ਤਾਂ ਤੁਹਾਨੂੰ ਕਿਹੋ ਜਿਹਾ ਹੁੰਗਾਰਾ ਮਿਲਦਾ ਹੈ?
ਅੱਜ ਜਿਹੜਾ ਸਵੇਰ ਤੋਂ ਆ ਸਾਡੇ ਜਿਹੜੇ ਪ੍ਰੋਗਰਾਮ, ਅਸੀਂ ਇੱਥੇ ਵੀ ਲੇਟ ਪਹੁੰਚੇ ਆ, ਜਦੋਂ ਕਿ ਮਹਿਤੋ ਸਾਹਿਬ ਦਾ ਪਤਾ ਲੱਗਦਾ ਵੀ ਇਸ ਰੂਟ ਤੇ ਆ, ਤਾਂ ਉਸ ਰੂਟ ਦੇ ਉੱਤੇ ਲੋਕ ਆ ਜਿਹੜੇ ਰੋਡਾਂ ਤੇ ਆ ਗਏ ਆ। ਰੋਡਾਂ ਤੇ ਆ ਕੇ ਉਹਨਾਂ ਨੇ ਇਹਨਾਂ ਨੇ ਮੁਲਾਕਾਤ ਕੀਤੀ ਔਰ ਇਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਸਾਡੀ ਇਹ ਚਾਹੇ ਅਸੀਂ ਅੱਜ ਤੱਕ ਵੋਟ ਕਾਂਗਰਸ ਨੂੰ ਪਾਈ, ਚਾਹੇ ਤੱਕੜੀ ਨੂੰ ਪਾਈ, ਚਾਹੇ ਫੁੱਲ ਵਾਲਿਆਂ ਨੂੰ ਪਾਈ ਆ, ਚਾਹੇ ਝਾੜੂ ਨੂੰ ਪਾਈ ਆ, ਵੀ ਅਸੀਂ ਇਹਨਾਂ ਸਾਰੀਆਂ ਪਾਰਟੀ ਤੋਂ ਦੁਖੀ ਹੋ ਕੇ ਚੋਣ ਨਿਸ਼ਾਨ ਹਾਥੀ ਵਾਲਾ ਬਟਨ ਦਬਾਵਾਂਗੇ ਅਤੇ ਕੁਲਵੰਤ ਸਿੰਘ ਮਹਿਤੋ ਜੀ ਨੂੰ ਜਿਤਾਵਾਂਗੇ।
ਇੰਚਾਰਜ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਲੁਧਿਆਣਾ। ਅੱਜ ਦੀ ਜਿਹੜੀ ਮੀਟਿੰਗ ਆ, ਸਾਡੇ ਜੋ ਕੈਂਡੀਡੇਟ ਹਨ ਕੁਲਵੰਤ ਸਿੰਘ ਜੀ ਮਹਿਤੋ, ਫਤਿਹਗੜ੍ਹ ਲੋਕ ਸਭਾ ਰਿਜ਼ਰਵ ਤੋਂ ਸਾਡੇ ਇੱਥੇ ਵਿਧਾਨ ਸਭਾ ਹਲਕਾ ਸਾਹਨੇਵਾਲ ਵਿੱਚ ਪਹੁੰਚੇ ਹਨ ਤੇ ਇਸ ਮੀਟਿੰਗ ਦੇ ਵਿੱਚ ਸ਼ੁਰੂਆਤੀ ਜੋ ਅਸੀਂ ਤਿਆਰੀ ਕਰਨੀ ਆ ਇਸ ਜੰਗ ਨੂੰ ਜਿੱਤਣ ਦੇ ਲਈ, ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਸਾਰੇ ਵਰਕਰਾਂ ਦੀ ਮੀਟਿੰਗ ਹੋਈ ਆ ਤੇ ਜੋ 2 ਦਿਨ ਸਾਨੂੰ ਉਮੀਦਵਾਰ ਵੱਲੋਂ ਮਿਲੇ ਹਨ, 12 ਮਈ ਤੇ 21 ਮਈ, ਉਹਦੇ ਲਈ ਰੂਟ ਪ੍ਰੋਗਰਾਮ ਤਿਆਰ ਕਰ ਰਹੇ ਨੇ, ਪਿੰਡਾਂ ਦੇ ਵਿੱਚ ਸੁਨੇਹੇ ਲਾਉਣੇ ਨੇ ਤੇ ਹੋਰ ਵੀ ਜੋ ਸਾਰਾ ਚੋਣ ਪ੍ਰਚਾਰ ਆ ਉਹ ਕਿਸ ਤਰ੍ਹਾਂ ਕਰਨਾ, ਕਿਵੇਂ ਅਸੀਂ ਇਸ ਮੁਹਿੰਮ ਨੂੰ ਵਿੱਢਣਾ, ਲੋਕਾਂ ਵਿੱਚ ਜੋ ਬਹੁਜਨ ਸਮਾਜ ਪਾਰਟੀ ਦੀ ਗੱਲ ਹੈ ਅਸੀਂ ਉਹਨੂੰ ਕਿਸ ਤਰ੍ਹਾਂ ਲੈ ਕੇ ਜਾਣਾ ਤੇ ਇਹ ਜਿਹੜੀ ਸੀਟ ਆ ਵਿਧਾਨ ਸਭਾ ਹਲਕਾ ਸਾਹਨੇਵਾਲ ਤੋਂ ਅਸੀਂ ਜਿੱਤ ਕੇ ਬਹੁਜਨ ਸਮਾਜ ਪਾਰਟੀ ਦੀ ਝੋਲੀ ਵਿੱਚ ਪਾਉਣੀ ਆ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਬਹੁਜਨ ਸਮਾਜ ਪਾਰਟੀ ਦਾ ਹੈ। ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਅਜਮਾ ਲਿਆ ਹੈ, ਕਿਉਂਕਿ ਉਹ ਸਾਰੀਆਂ ਝੂਠੇ ਲਾਰੇ ਵਾਅਦੇ ਕਰਕੇ ਸੱਤਾ ਵਿੱਚ ਆਈਆਂ ਨੇ। ਉਹਨਾਂ ਨੇ ਬਹੁਤ ਵੱਡਾ ਧਰੋਹ ਕਮਾਇਆ ਹੈ ਜਨਤਾ ਦੇ ਨਾਲ। ਤੋਂ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹਨਾਂ ਦੇ ਪੂਰੇ ਪਾਦ ਲੋਕਾਂ ਦੇ ਵਿੱਚ ਜਾ ਕੇ ਉਘੇੜਾਂਗੇ ਤੇ ਬਹੁਜਨ ਸਮਾਜ ਪਾਰਟੀ ਦੀ ਇਹ ਜੋ ਲੋਕ ਸਭਾ ਹਲਕਾ ਰਿਜ਼ਰਵ ਫਤਿਹਗੜ੍ਹ ਸਾਹਿਬ ਆ, ਇਹ ਜਿੱਤ ਕੇ ਉਹ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਇਸ ਮੀਟਿੰਗ ਬਾਰੇ।
ਮੈਂ ਨਰਿੰਦਰ ਚੌਂਕਾ, ਸੀਨੀਅਰ ਬਸਪਾ ਆਗੂ, ਹਲਕਾ ਸਾਹਨੇਵਾਲ। ਅੱਜ ਦੀ ਜਿਹੜੀ ਇਹ ਸਾਡੀ ਪਹਿਲੀ ਮੀਟਿੰਗ ਜਮਾਲਪੁਰ ਸਾਡੇ ਦਫ਼ਤਰ ਦੇ ਵਿੱਚ ਹੋਈ ਹੈ, ਜਿਹਦੇ ਵਿੱਚ ਸਾਰੇ ਹੀ ਸਾਥੀ ਪਹੁੰਚੇ ਹੈ ਔਰ ਜੋ ਵੀ ਸਾਨੂੰ ਹਾਈ ਕਮਾਂਡ ਵੱਲੋਂ ਦਿਸ਼ਾ ਨਿਰਦੇਸ਼ ਮਿਲਣਗੇ ਹਲਕਾ ਸਾਹਨੇਵਾਲ ਦੇ ਵਿੱਚ, ਅਸੀਂ ਉਹਨਾਂ ਨੂੰ ਉੱਤੇ ਪੂਰਾ ਕੰਮ ਕਰਕੇ, ਪੂਰੀ ਮਿਹਨਤ ਕਰਕੇ ਖਰਾ ਉਤਰਾਂਗੇ ਔਰ ਸਰਦਾਰ ਕੁਲਵੰਤ ਸਿੰਘ ਮਹਿਤੋ ਸਾਹਿਬ ਦੇ ਜਿਹੜੀ ਇਹ ਸੀਟ ਹੈ ਹਲਕਾ ਸਾਹਨੇਵਾਲ ਤੋਂ, ਅਸੀਂ ਜਿੱਤ ਕੇ ਝੋਲੀ ਪਾਵਾਂਗੇ। ਇਹਨਾਂ ਸ਼ਬਦਾਂ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।